ਜੋੜ ਕੇ ਲੜੀਏ। ਜਿਹੜੀ ਗੱਲ ਗਲਤ ਆ, ਗਲਤ ਆ, ਜਿਹੜੀ ਗੱਲ ਸਹੀ ਆ, ਸਹੀ ਆ। ਗੁਰੂ ਸਾਹਿਬ ਦਾ ਵੀ ਸਾਨੂੰ ਇਹੀ ਫਰਮਾਨ ਆ ਤੇ ਮੈਂ ਬਿਲਕੁਲ ਗੁਰੇਜ਼ ਨਹੀਂ ਕਰੂੰਗਾ ਇਹ ਕਹਿਣ ਤੇ, ਚਾਹੇ ਕਿਸਾਨ ਜਥੇਬੰਦੀਆਂ ਨੇ, ਚਾਹੇ ਵਿਦਿਆਰਥੀ ਜਥੇਬੰਦੀਆਂ ਨੇ, ਚਾਹੇ ਪੋਲੀਟੀਕਲ ਪਾਰਟੀਆਂ ਨੇ, ਹੱਥ ਜੋੜ ਕੇ ਬੇਨਤੀ ਕਰਦਾ, ਕੁਝ ਮੁੱਦੇ ਅਜਿਹੇ ਹੁੰਦੇ ਨੇ ਜਿੱਥੇ ਸਿਰ ਜੋੜਨ ਦੀ ਲੋੜ ਪੈਂਦੀ ਆ, ਜਿੱਥੇ ਉਹ ਸਾਰਿਆਂ ਦਾ ਸਾਂਝਾ ਮੁੱਦਾ ਹੁੰਦਾ। ਮੈਂ ਤਾਂ ਸੈਨੇਟ ਇਲੈਕਸ਼ਨ ਲੜਨੀ ਨਹੀਂ ਬਾਈ, ਤੁਸੀਂ ਨੇ ਨਹੀਂ ਸੈਨੇਟ ਇਲੈਕਸ਼ਨ ਲੜਨੀ ਮੈਨੂੰ ਲੱਗਦਾ। ਆ ਕਿਸਾਨ ਜਥੇਬੰਦੀ ਬਾਈ ਬਾਈ ਤੁਸੀਂ ਨੇ ਨਹੀਂ ਲੜਨੀ, ਅੰਕਲ ਤੁਸੀਂ ਨੇ ਨਹੀਂ ਲੜਨੀ ਹੋਣੀ, ਮੈਨੂੰ ਲੱਗਦਾ ਆਪਾਂ ਨੇ ਤਾਂ ਨਹੀਂ ਲੜਨੀ ਸੈਨੇਟ ਇਲੈਕਸ਼ਨ। ਪਰ ਆਪਾਂ ਇੱਕ ਡੈਮੋਕ੍ਰੇਸੀ ਤੇ ਜੋ ਹਮਲਾ ਹੋ ਰਿਹਾ, ਜੋ ਸਾਡੀ ਆਜ਼ਾਦੀ ਤੇ ਹਮਲਾ ਹੋ ਰਿਹਾ, ਆਪਾਂ ਉਸ ਦੇ ਖਿਲਾਫ ਖੜੇ ਹਾਂ। ਇਹ ਕੱਲੀ ਨਹੀਂ, ਇੱਥੇ ਵੀ ਉਹੀ ਸਿਸਟਮ ਹੋ ਜਾਣਾ। ਅੱਜ ਪਟਿਆਲਾ ਯੂਨੀਵਰਸਿਟੀ ਪੈਸਿਆਂ ਕੰਨੀਓਂ ਤਰਸ ਰਹੀ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅਸੀਂ ਫ੍ਰੀ ਆਟਾ ਦਾਲ ਸਕੀਮ ਦੇ ਰਹੇ ਹਾਂ, ਬੀਬੀਆਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਏ ਅਨਾਉਂਸ ਕਰਨ ਦੇ ਰਹੇ ਹਾਂ, ਪਰ ਮੈਨੂੰ ਇੱਕ ਵੀ ਕੋਈ ਇਹੋ ਜਿਹੀ ਚੀਜ਼ ਦਿਖਾਈ ਜਾਵੇ ਜਿਹੜੀ ਅਸੀਂ ਨੇ ਗੱਲ ਕਰੀ ਹੋਵੇ ਵੀ ਇਹ ਰਿਸਰਚ ਨਾਲ ਆਹ ਨੌਜਵਾਨ ਅੱਗੇ ਆ ਸਕਦੇ ਨੇ, ਇਹ ਰਿਸਰਚ ਦੇ ਉੱਤੇ ਪੰਜਾਬ ਗਵਰਨਮੈਂਟ ਇੰਨੇ ਪੈਸੇ ਦਿੰਦੀ ਆ ਫਲਾਣੀ ਯੂਨੀਵਰਸਿਟੀ ਨੂੰ ਜਾਂ ਫਲਾਣੇ ਕਾਲਜ ਨੂੰ। ਕਿਉਂ ਨਹੀਂ ਦਿੰਦੇ? ਕਿਉਂ ਨਹੀਂ ਲੜਾਈ ਲੜੀ ਜਾਂਦੀ? ਉੱਥੇ ਵਿਦਿਆਰਥੀ ਚੋਣਾਂ ਬੰਦ ਹੀ ਇਸੇ ਕਰਕੇ ਕਰੀਆਂ ਗਈਆਂ ਨੇ ਕਿਉਂਕਿ ਜਦੋਂ ਆਪਣੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਦਾ ਬਹਾਨਾ ਲਾ ਕੇ ਸਾਰੀਆਂ ਚੋਣਾਂ ਬੰਦ ਹੋ ਗਈਆਂ ਸੀ, ਸਾਰੀਆਂ ਚੋਣਾਂ 'ਚ ਲਾਗੂ ਇਹਨੂੰ ਮਾੜਾ ਕਹਿਣ ਤੇ ਲੱਗੇ ਹੋਏ ਆ, ਪਰ ਇਹ ਪੰਜਾਬ ਦੇ ਵਿਰਾਸਤ 'ਚ ਨਹੀਂ ਇਹ ਚੀਜ਼ ਆਉਂਦੀ। ਪੰਜਾਬੀ ਖੂਨ ਤਾਂ ਸਾਰਿਆਂ ਨੂੰ ਇਕੱਠੇ ਲੈ ਕੇ ਤੁਰਦਾ, ਪੰਜਾਬ ਦੀ ਮਿੱਟੀ ਦਾ ਸਾਰਿਆਂ ਨੂੰ ਇਕੱਠਾ ਕਰਕੇ ਜੇ ਹਿੰਦੁਸਤਾਨ ਦਾ ਆਪਾਂ ਢਿੱਡ ਭਰ ਸਕਦੇ ਆ ਤਾਂ ਸਾਡੀ ਸਰਕਾਰਾਂ ਨੂੰ ਇਸੇ ਚੀਜ਼ ਦਾ ਤਾਂ ਖਤਰਾ ਮੰਡਰਾ ਰਿਹਾ। ਤਾਂ ਮੇਰੀ ਇੱਕੋ ਬੇਨਤੀ ਆ, ਜਿਹੜੇ ਆ ਪੰਜ ਸੱਤ ਆਪਣੇ ਵੱਡੇ ਮੁੱਦੇ ਨੇ, ਮੈਂ ਮੀਡੀਆ ਰਾਹੀਂ ਤੇ ਤੁਹਾਡੇ ਸਾਰਿਆਂ ਦੇ ਇਸ ਯੂਨੀਵਰਸਿਟੀ ਦੇ ਵਿੱਚ ਇਲੈਕਸ਼ਨ ਕੰਟੈਸਟ ਕਰਦਾ ਸੀ, ਜਦੋਂ ਮੈਂ ਇੱਕ ਸਟੂਡੈਂਟ ਲੀਡਰ ਸੀ, ਚਾਹੇ ਉਹ ਸਿਮਰਨ ਹੋਵੇ, ਬਾਈ ਹਰਕਮਲ ਹੋਵੇ, ਬਹੁਤ ਸਾਰੇ ਸਾਥੀ ਇੱਥੇ ਉਹ ਵੀ ਮੌਜੂਦ ਨੇ, ਤੇ ਦੇਖ ਕੇ ਆਪਦੇ ਆਪ ਨੂੰ ਖੁਸ਼ੀ ਹੁੰਦੀ ਆ ਕਿ ਅਸੀਂ ਸਾਡੀ ਜਿਹੜੀ ਪੀੜ੍ਹੀ ਆ ਉਹ ਜਾਗਰੂਕ ਆ ਤੇ ਆਪਦੇ ਹੱਕਾਂ ਲਈ ਲੜ ਰਹੀ ਆ। ਖਾਸ ਤੌਰ ਤੇ ਮੈਂ ਬਿੱਲੇ ਵੀਰ ਹੋਰਾਂ ਦਾ, ਸਾਰੀਆਂ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ ਦਾ ਧੰਨਵਾਦ ਕਰਦਾ ਜਿਹੜਾ ਤੁਸੀਂ ਹਿੱਕ ਡਾਹ ਕੇ ਇਹ ਹਮੇਸ਼ਾ ਲੜਾਈ ਲੜਦੇ ਹੋ। ਸਾਧ ਸੰਗਤ ਜੀ, ਇਹ ਤੀਸਰਾ ਹਮਲਾ ਸੈਨੇਟ ਦੀਆਂ ਚੋਣਾਂ ਤੇ। ਤਿੰਨ ਵਾਰ ਅਸੀਂ ਇਹ ਧਰਨਾ ਲਾ ਚੁੱਕੇ ਹਾਂ, ਤੀਸਰੀ ਵਾਰ ਇਹ ਚੱਲ ਰਿਹਾ। ਪਹਿਲਾਂ ਕਰੋਨਾ ਦਾ ਬਹਾਨਾ ਲੈ ਕੇ ਇਹ ਚੋਣਾਂ ਨੂੰ ਪੋਸਟਪੋਨ ਕਰਿਆ ਗਿਆ, ਫਿਰ ਉਸ ਤੋਂ ਬਾਅਦ ਆ ਲਗਾਤਾਰ ਜਿਹੜੀ ਬਾਈ ਦੇ ਵਿੱਚ ਚੋਣਾਂ ਹੋਣੀਆਂ ਸੀ ਉਹਦੇ ਤੇ, ਹੁਣ ਜਿਹੜਾ ਇਹਨਾਂ ਦਾ ਨੋਟੀਫਿਕੇਸ਼ਨ ਵੀ ਜਾਰੀ ਹੋਣਾ, ਆਪਾਂ ਇਹ ਜੰਗ ਜਿਹੜੀ ਜਿੱਤਾਂਗੇ ਵੀ ਉਹਦੇ 'ਚ ਵੀ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਣਾ, ਤਕਰੀਬਨ ਕਿੰਨੇ ਸਾਲਾਂ ਦਾ ਗੈਪ ਪੈ ਜਾਊਗਾ। ਜਿਹੜਾ ਸੈਨੇਟ ਤੇ ਸਿੰਡੀਕੇਟ ਨੇ ਡਿਸੀਜਨ ਲੈਣੇ ਸੀ, ਉਹਦਾ ਜ਼ਿੰਮੇਵਾਰ ਕੌਣ ਆ? ਉਹਦਾ ਜ਼ਿੰਮੇਵਾਰ ਸਿੱਧਾ ਤੇ ਸਿੱਧਾ ਕੇਂਦਰ ਸਰਕਾਰ ਆ।
ਤੇ ਬਿਲਕੁਲ ਇੱਥੇ ਉਹ ਕਿਉਂ ਕਬਜ਼ਾ ਕਰਨਾ ਚਾਹੁੰਦੇ ਨੇ? ਕਿਉਂਕਿ ਹਰਿਆਣਾ, ਹਿਮਾਚਲ, ਪੰਜਾਬ ਇਹ ਇਕੱਠਾ ਰੀਜਨ ਆ। ਇੱਥੇ ਆਪਦੇ ਬੰਦਿਆਂ ਨੂੰ ਫਿੱਟ ਕਰਕੇ, ਉਹ ਆਪਦੇ ਤਰੀਕੇ ਦੇ ਪ੍ਰੋਫੈਸਰਸ ਨੂੰ ਫਿੱਟ ਕਰਕੇ, ਆਪਦੀ ਆਈਡੀਓਲੋਜੀ ਨੂੰ ਇੱਥੇ ਭੇਜ ਕੇ ਸਾਨੂੰ ਖੋਖਲਾ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਆ। ਤੇ ਜਿਹੜੀ ਲੜਾਈ ਕਿਸਾਨ ਜਥੇਬੰਦੀਆਂ ਨੇ, ਪੂਰੇ ਪੰਜਾਬ ਨੇ, ਪੂਰੇ ਹਿੰਦੁਸਤਾਨ ਨੇ, ਭਾਰਤ ਨੇ ਇਕੱਠੇ ਹੋ ਕੇ ਲੜੀ ਸੀ, ਉਹ ਚੀਜ਼ ਦੇ ਵਿੱਚ ਇਹਨਾਂ ਨੇ ਦੇਖਿਆ ਵੀ ਇਹ ਸਾਰੇ ਰੀਜਨ ਜਿੱਥੇ ਖੇਤੀਬਾੜੀ ਨਾਲ ਸੰਬੰਧਿਤ ਆ, ਜਿਹੜਾ ਇਹ ਖੂਨ ਆ, ਇਹ ਹਮੇਸ਼ਾ ਇਕੱਠਾ ਹੁੰਦਾ ਤੇ ਇਹਨੂੰ ਕਿਵੇਂ ਤੋੜਿਆ ਜਾਵੇ। ਤਾਂ ਫਿਰ ਉਹਨਾਂ ਨੇ ਇਹ ਹਥਕੰਡਾ ਅਪਣਾਇਆ ਵੀ ਅਸੀਂ ਸੈਨੇਟ ਨੂੰ ਆਪਦੇ ਹੱਥਾਂ 'ਚ ਲਈਏ ਤੇ ਇੱਥੇ ਆਪਣੇ ਤਰੀਕੇ ਨਾਲ ਜਿਹੜਾ ਆਪਣੇ ਬੰਦਿਆਂ ਨੂੰ ਨੋਮੀਨੇਟ ਕਰੀਏ ਤੇ ਉਹ ਫਿਰ ਇਹਨਾਂ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਇਹਨਾਂ ਦੇ ਦੱਸੇ ਹੋਏ ਰਾਹਾਂ ਤੇ ਚੱਲਣ ਤੇ ਇਹਨਾਂ ਦੇ ਦੱਸੇ ਹੋਏ ਜਿਹੜੇ ਫੈਸਲੇ ਹੋ ਸਕਣ। ਮੈਂ ਜਿੰਨੀਆਂ ਵੀ ਪੰਜਾਬ ਦੇ ਵਿੱਚ, ਕਿਉਂਕਿ ਮੈਂ ਇਸ ਮਿੱਟੀ ਤੇ, ਇਸ ਧਰਤੀ ਤੇ ਜਦੋਂ ਪੈਰ ਰੱਖਦਾ ਤੇ ਉਦੋਂ ਫਿਰ ਮੈਂ ਆਪਦਾ ਅੱਜ ਦਾ ਜੋ ਗੋਲਡੀ ਆ ਉਹਨੂੰ ਮੈਂ ਭੁੱਲ ਕੇ ਆਉਣਾ, ਉਦੋਂ ਮੈਂ ਉਰੇ ਪੰਜਾਬ ਯੂਨੀਵਰਸਿਟੀ ਦਾ ਇੱਕ ਹਿੱਸਾ ਬਣ ਕੇ ਆਉਣਾ। ਇਹ ਗਵਾਹ ਨੇ ਸਾਡੇ ਦਰਖਤ, ਇਹ ਗਵਾਹ ਨੇ ਜਿਹੜੀਆਂ ਗਲੈਰਨਾਂ ਲੱਗੀਆਂ ਹੋਈਆਂ ਨੇ, ਇਹ ਗਵਾਹ ਨੇ ਫੁੱਟਪਾਥ। ਤੇਈ ਸਾਲ ਤਾਂ ਮੈਨੂੰ ਹੋ ਗਏ ਲੜਾਈ ਲੜਦੇ ਨੂੰ, ਪਰ ਨੌਜਵਾਨ ਸਾਥੀਓ, ਕਿਸਾਨ ਜਥੇਬੰਦੀਓ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿ ਤੁਸੀਂ ਜਿਹੜੀ ਇਹ ਲੜਾਈ ਲੜਦੇ ਹੋ। ਕੰਮ ਤਾਂ ਇਹ ਸਰਕਾਰਾਂ ਨੂੰ ਕਰਨੇ ਚਾਹੀਦੇ ਨੇ। ਅਸੀਂ ਆਪਦੀ ਬੋਲੀ ਪਿੱਛੇ ਲੜ ਰਹੇ ਹਾਂ, ਅਸੀਂ ਆਪਦੀ ਯੂਨੀਵਰਸਿਟੀ ਪਿੱਛੇ ਲੜ ਰਹੇ ਹਾਂ। ਵੀਰ ਨੇ ਬਿਲਕੁਲ ਸਹੀ ਕਿਹਾ, ਲਗਾਤਾਰ ਦਸ ਪੰਦਰਾਂ ਇੰਟਰਵਿਊ 'ਚ ਤਾਂ ਮੈਂ ਇਹ ਗੱਲ ਕਹਿ ਚੁੱਕਿਆ ਉਹ ਵੀ ਪੰਜਾਬ ਦੀ ਐਜੂਕੇਸ਼ਨ ਪਾਲਿਸੀ ਜਾ ਕਿੱਧਰ ਨੂੰ ਰਹੀ ਆ, ਕਿਉਂਕਿ ਅੱਠਵੀਂ ਤੱਕ ਅਸੀਂ ਵਿਦਿਆਰਥੀਆਂ ਨੂੰ ਫੇਲ ਹੀ ਨਹੀਂ ਕਰਦੇ। ਮੈਨੂੰ ਦੱਸੋ, ਅੱਠਵੀਂ ਤੋਂ ਬਾਅਦ ਬੱਚਾ ਆਪਦੇ ਆਪ ਨੂੰ ਕਿਵੇਂ ਕਿਸ ਕੰਪੀਟੀਸ਼ਨ ਦੇ ਵਿੱਚ ਫਿੱਟ ਕਰੂਗਾ? ਇਹ ਜਾਣਬੁੱਝ ਕੇ, ਕਿਉਂਕਿ ਉਹ ਬੱਚੇ ਨੇ ਜਿਹੜੇ ਉਹ ਆਪਣੇ ਕਿਸਾਨਾਂ ਦੇ, ਗਰੀਬ ਪਰਿਵਾਰਾਂ ਦੇ, ਜਿਨ੍ਹਾਂ ਨੂੰ ਐਜੂਕੇਸ਼ਨ ਦੇਣੀ ਹੀ ਨਹੀਂ ਚਾਹੁੰਦੇ। ਜਦੋਂ ਅੱਠਵੀਂ ਤੱਕ ਕੋਈ ਬੱਚਾ ਫੇਲ ਹੀ ਨਹੀਂ ਹੋਊਗਾ ਤਾਂ ਉਹ ਕਿਵੇਂ ਆਪਦੇ ਕਰੀਅਰ ਬਾਰੇ ਸੋਚ ਸਕੂਗਾ? ਮੈਂ ਵਧਾਈ ਦੇਣਾ ਚਾਹਣਾ ਸਾਰੀਆਂ ਜਥੇਬੰਦੀਆਂ ਨੂੰ ਜਿਹੜੀਆਂ ਪੋਲੀਟੀਕਲ ਆਪਣੀ ਆਈਡੀਓਲੋਜੀ ਵੱਖ-ਵੱਖ, ਪਰ ਜਦੋਂ ਪੰਜਾਬ ਯੂਨੀਵਰਸਿਟੀ ਤੇ ਕੋਈ ਗੱਲ ਆਉਂਦੀ ਆ, ਤੁਸੀਂ ਸਾਰੇ ਇਕੱਠੇ ਹੁੰਦੇ ਹੋ। ਇਹ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ ਨੇ, ਜਦੋਂ ਵਿਦਿਆਰਥੀ ਚੋਣਾਂ ਹੁੰਦੀਆਂ ਨੇ, ਕਿਉਂਕਿ ਸਾਡਾ ਜਨਰਲ ਸਕੱਤਰ ਬੈਠਾ ਤੇ ਸਾਡੇ ਵਾਈਸ ਪ੍ਰਧਾਨ ਬੈਠੇ ਨੇ, ਇਹ ਸਾਰੇ ਵੱਖੋ ਵੱਖ ਇਲੈਕਸ਼ਨਾਂ ਲੜਦੇ ਨੇ, ਪਰ ਜਦੋਂ ਕਿਸੇ ਸਾਂਝੇ ਮੁੱਦੇ ਦੀ ਗੱਲ ਆਉਂਦੀ ਆ ਤਾਂ ਫਿਰ ਇਹ ਹਰਿਆਣੇ ਤੇ ਪੰਜਾਬ ਜਿਵੇਂ ਭਾਈ ਹੁੰਦੇ ਨੇ ਨਾ, ਫਿਰ ਇਹ ਬਾਹਾਂ 'ਚ ਬਾਹਾਂ ਪਾ ਕੇ ਲੜਦੇ ਨੇ।
ਤੇ ਬਾਹਾਂ 'ਚ ਬਾਹਾਂ ਪਾ ਕੇ ਜਦੋਂ ਤੁਸੀਂ ਲੜਦੇ ਹੋ ਤੇ ਫਿਰ ਕਿਸੇ ਦੀ ਤਾਕਤ ਨਹੀਂ ਵੀ ਤੁਹਾਨੂੰ ਝੁਕਾ ਸਕੇ। ਇਹ ਬਿਲਕੁਲ ਸਹੀ ਕਿਹਾ ਮੇਰੇ ਬੋਲਣ ਤੋਂ ਪਹਿਲਾਂ ਡਾਕਟਰ ਅਮਰ ਸਿੰਘ ਨੇ ਵੀ ਇਹ ਪਲੈਨਡ ਤਰੀਕੇ ਨਾਲ, ਬੜੇ ਸੋਚੇ ਸਮਝੇ ਤਰੀਕੇ ਨਾਲ ਇਹ ਨੌਜਵਾਨਾਂ ਨੂੰ ਪੜ੍ਹਾਈ ਦੀ ਬਜਾਏ ਹੋਰ ਰਸਤਿਆਂ ਤੇ ਲੈ ਕੇ ਜਾ ਰਹੇ ਨੇ, ਕਿਉਂਕਿ ਇੱਥੇ ਕੋਈ ਛੋਟੀ ਜਿਹੀ ਵੀ ਚਿੰਗਾਰੀ ਉੱਠੂਗੀ ਤਾਂ ਉਹਨੂੰ ਫੇਰ ਦਿਖਾਇਆ ਜਾਊਗਾ ਵੀ ਇਹ ਪੰਜਾਬ ਦੇ ਲੋਕ ਤਾਂ ਇਹੋ ਜਿਹੇ ਨੇ ਜੀ, ਇਹ ਆਹ ਚੀਜ਼ਾਂ ਕਰਦੇ ਨੇ, ਆਹ ਚੀਜ਼ਾਂ ਕਰਦੇ ਨੇ। ਅੱਜ ਆਪਾਂ ਨੂੰ ਖਤਰਾ ਇਸ ਪਾਸੋਂ ਨਹੀਂ, ਆਪਣੇ ਪੰਜਾਬੀਆਂ ਨੂੰ ਖਤਰਾ ਸਾਰੇ ਪਾਸਿਓਂ ਆ, ਚਾਹੇ ਉਹ ਹਰਿਆਣਾ ਰੀਜਨ ਆ, ਚਾਹੇ ਹਿਮਾਚਲ ਆ। ਕਿਉਂਕਿ ਜਿਹੜੀਆਂ ਇੱਥੇ ਜਥੇਬੰਦੀਆਂ ਜਦੋਂ ਇਲੈਕਸ਼ਨ ਤੋਂ ਬਾਅਦ ਇਕੱਠੀਆਂ ਹੋ ਕੇ ਧਰਨੇ ਲਾਉਂਦੀਆਂ ਨੇ ਨਾ, ਅੱਜ ਸਾਡੀ ਪੋਲੀਟੀਕਲ ਪਾਰਟੀਆਂ ਨੂੰ ਵੀ ਇਹ ਦੇਖ ਕੇ ਸੋਚਣਾ ਚਾਹੀਦਾ ਵੀ ਜਿਹੜੇ ਪੰਜਾਬ ਦੇ ਮੁੱਦੇ ਨੇ, ਚਾਹੇ ਉਹ ਭਾਖੜਾ ਡੈਮ ਦੀ ਗੱਲ ਹੋਵੇ, ਚਾਹੇ ਉਹ ਪੰਜਾਬ ਯੂਨੀਵਰਸਿਟੀ ਦੀ ਗੱਲ ਹੋਵੇ, ਚਾਹੇ ਉਹ ਤਿੰਨ ਕਾਲੇ ਕਾਨੂੰਨ ਜੋ ਕਿਸਾਨਾਂ ਦੇ ਸਿਰ ਮੜ੍ਹੇ ਗਏ ਸੀ ਉਹਨਾਂ ਦੀ ਗੱਲ ਹੋਵੇ, ਚਾਹੇ ਆਪਦੇ ਹੱਕਾਂ ਦੀ ਗੱਲ ਹੋਵੇ, ਚਾਹੇ ਬੋਲੀ ਦੀ ਗੱਲ ਹੋਵੇ, ਕੁਝ ਮੁੱਦੇ ਅਜਿਹੇ ਹੋਣੇ ਚਾਹੀਦੇ ਨੇ ਜਿੱਥੇ ਸਾਰੀਆਂ ਪਾਰਟੀਆਂ ਸਿਰ ਜੋੜ ਕੇ ਬੈਠਣ ਤੇ ਕੇਂਦਰ ਨਾਲ ਲੋਹਾ ਲੈਣ। ਪਰ ਅੱਜ ਜਿਹੜੀ ਰਾਜਨੀਤੀ ਚੱਲ ਰਹੀ ਆ, ਅੱਜ ਅਸੀਂ ਜਿੰਨੀਆਂ ਮਰਜ਼ੀ ਇੰਟਰਵਿਊਜ਼ ਦੇਖ ਲਓ, ਅਸੀਂ ਇੱਕ ਦੂਸਰੇ ਨੂੰ ਭੰਡਣ ਤੇ ਲੱਗੇ ਹੋਏ ਆ, ਅਸੀਂ ਇੱਕ ਦੂਸਰੇ ਨੂੰ ਮਾੜਾ ਕਹਿਣ ਤੇ ਲੱਗੇ ਹੋਏ ਆ। ਪਰ ਇਹ ਪੰਜਾਬ ਦੇ ਵਿਰਾਸਤ 'ਚ ਨਹੀਂ ਇਹ ਚੀਜ਼ ਆਉਂਦੀ। ਪੰਜਾਬੀ ਖੂਨ ਤਾਂ ਸਾਰਿਆਂ ਨੂੰ ਇਕੱਠੇ ਲੈ ਕੇ ਤੁਰਦਾ, ਪੰਜਾਬ ਦੀ ਮਿੱਟੀ ਦਾ ਸਾਰਿਆਂ ਨੂੰ ਇਕੱਠਾ ਕਰਕੇ ਜੇ ਹਿੰਦੁਸਤਾਨ ਦਾ ਆਪਾਂ ਢਿੱਡ ਭਰ ਸਕਦੇ ਆ, ਤਾਂ ਸਾਡੀ ਸਰਕਾਰਾਂ ਨੂੰ ਇਸੇ ਚੀਜ਼ ਦਾ ਤਾਂ ਖਤਰਾ ਮੰਡਰਾ ਰਿਹਾ। ਤਾਂ ਮੇਰੀ ਇੱਕੋ ਬੇਨਤੀ ਆ, ਜਿਹੜੇ ਆ ਪੰਜ ਸੱਤ ਆਪਣੇ ਵੱਡੇ ਮੁੱਦੇ ਨੇ, ਮੈਂ ਮੀਡੀਆ ਰਾਹੀਂ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਗੱਲ ਕਰਨੀ ਚਾਹਣਾ ਕਿ ਆਪਾਂ ਨੂੰ ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਚਾਹੇ ਉਹ ਸਟੂਡੈਂਟ ਜਥੇਬੰਦੀਆਂ ਨੇ, ਚਾਹੇ ਉਹ ਪੋਲੀਟੀਕਲ ਪਾਰਟੀਆਂ ਨੇ, ਕੁਝ ਮੁੱਦੇ ਅਜਿਹੇ ਨੇ ਜਿਨ੍ਹਾਂ ਤੇ ਆਪਾਂ ਇਕੱਲੇ ਲੜ ਕੇ ਨਹੀਂ ਜਿੱਤ ਸਕਦੇ। ਉੱਥੇ ਪੂਰੇ ਦੇ ਪੂਰੇ ਪੰਜਾਬ ਨੂੰ, ਹਰਿਆਣਾ ਨੂੰ, ਹਿਮਾਚਲ ਨੂੰ ਇਕੱਠਾ ਹੋ ਕੇ ਸਿਰ ਜੋੜ ਕੇ ਲੜਨ ਦੀ ਲੋੜ ਪੈਣੀ ਆ। ਤੇ ਉਹ ਤੁਸੀਂ ਇਹ ਸਟੂਡੈਂਟਾਂ ਤੋਂ ਸਿੱਖੋ ਜਿਨ੍ਹਾਂ ਨੇ ਇਹ ਚੀਜ਼ ਕਰਕੇ ਦਿਖਾਈ ਹੈ ਇਸ ਪੰਜਾਬ ਯੂਨੀਵਰਸਿਟੀ ਦੇ ਵਿੱਚ, ਜਿਹਦੇ ਕਰਕੇ ਅੱਜ ਕੇਂਦਰ ਸਰਕਾਰ ਨੂੰ ਝੁਕਣਾ ਪੈ ਰਿਹਾ। ਪਹਿਲਾਂ ਉਹਨਾਂ ਨੇ ਨੋਟੀਫਿਕੇਸ਼ਨ ਵਾਪਸ ਲਿਆ, ਫਿਰ ਉਹਦੇ ਬਦਲੇ ਇੱਕ ਨੋਟੀਫਿਕੇਸ਼ਨ ਹੋਰ ਜਾਰੀ ਕੀਤਾ। ਫਿਰ ਉਹਨਾਂ ਨੇ ਕਿਹਾ, ਪਰਸੋਂ ਦੀ ਗੱਲ ਮੈਨੂੰ ਲੱਗਦਾ ਸਿਮਰਨ ਇਹ ਸੱਤ ਤਰੀਕ, ਫਿਰ ਉਹਨਾਂ ਨੇ ਵਾਪਸ ਫੇਰ ਕਿਹਾ ਵੀ ਅਸੀਂ ਇਹਨੂੰ ਬਹਾਲ ਕਰਾਂਗੇ, ਪਰ ਬਹਾਲ ਕਦੋਂ ਕਰਨਗੇ? ਗੱਲ ਤਾਂ ਇਸ ਚੀਜ਼ ਦੀ ਆ। ਉਸ ਤੋਂ ਪਹਿਲਾਂ ਕਿੰਨੇ ਫੈਸਲੇ ਲਏ ਜਾਣਗੇ ਜਿਹੜੇ ਸੈਨੇਟ ਤੇ ਸਿੰਡੀਕੇਟ ਤੋਂ ਬਿਨਾਂ ਹੀ ਹੋ ਜਾਣਗੇ।
ਇਹ ਬੜੇ ਪਲੈਨਡ ਤਰੀਕੇ ਨਾਲ ਸਾਡੀ ਐਜੂਕੇਸ਼ਨ ਪਾਲਿਸੀ ਤੇ ਵੀ ਸੱਟ ਮਾਰੀ ਜਾ ਰਹੀ ਆ, ਸਾਡੀ ਨੌਜਵਾਨੀ ਤੇ ਵੀ ਸੱਟ ਮਾਰੀ ਜਾ ਰਹੀ ਆ। ਇੱਕ ਤਾਂ ਆਪਾਂ ਸਾਰੇ ਕਹਿਣਾ ਬੰਦ ਕਰ ਦੋ ਵੀ ਪੰਜਾਬ 'ਚ ਨਸ਼ਾ, ਪੰਜਾਬ ਨਸ਼ੇ ਨਾਲ ਮਰਿਆ। ਇੱਥੇ ਦਿਖਾਓ, ਆ ਤੁਸੀਂ ਬੈਠੇ ਹੋ, ਸਾਰੇ ਲੜ ਰਹੇ ਹੋ, ਦਿਖਾਓ ਮੈਨੂੰ ਕਿਹੜਾ ਨਸ਼ਾ ਕਰਦਾ। ਕੁਝ ਥੋੜੇ ਪੁਆਇੰਟਾਂ ਲਈ ਇਹ ਜਾਣ ਬੁੱਝ ਕੇ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਕਿਉਂ ਨਹੀਂ ਆਪਾਂ ਇਕੱਠੇ ਤੁਰ ਕੇ ਇਹ ਚੀਜ਼ਾਂ ਤੇ? ਉਹ ਬੱਚੇ ਬਿਮਾਰ ਨੇ, ਇਹ ਬਿਮਾਰੀ ਆ। ਜੇ ਉਹ ਬਿਮਾਰੀ ਲੰਬੇ ਸਮੇਂ ਤੋਂ ਚੱਲ ਰਹੀ ਆ, ਉਹਨੂੰ ਮਿਟਣ ਨੂੰ ਵੀ ਥੋੜਾ ਸਮਾਂ ਲੱਗੂਗਾ। ਪਰ ਜਦੋਂ ਤੁਹਾਡੇ ਵਰਗੇ ਨੌਜਵਾਨ ਸਾਥੀ ਤੇ ਸਾਡੇ ਬਜ਼ੁਰਗ ਜਿਹੜੇ ਆ ਸਾਹਮਣੇ ਬੈਠੇ ਨੇ, ਇਹਨਾਂ ਦਾ ਤਜਰਬਾ ਤੇ ਤੁਹਾਡਾ ਹੌਸਲਾ ਜਦੋਂ ਸੁਮੇਲ ਹੋ ਜਾਊਗਾ ਤੇ ਦੁਨੀਆ ਦੀ ਕੋਈ ਤਾਕਤ ਨਹੀਂ ਸਾਡੇ ਰੀਜਨ ਨੂੰ ਅੱਗੇ ਆਉਣ ਤੋਂ ਕੋਈ ਰੋਕ ਸਕੇ। ਇੰਨਾ ਖੇਤੀ ਪ੍ਰਧਾਨ ਸੂਬਾ ਆਪਣਾ, ਕੋਈ ਪਾਲਿਸੀ ਖੇਤੀ ਉੱਤੇ ਬਣ ਰਹੀ ਆ, ਕੋਈ ਪਾਲਿਸੀ ਐਜੂਕੇਸ਼ਨ ਤੇ ਬਣ ਰਹੀ ਆ, ਕੋਈ ਸਿਹਤ ਸੇਵਾਵਾਂ ਤੇ ਗੱਲ ਹੋ ਰਹੀ ਆ। ਅੱਜ ਜੇ ਇੰਟਰਵਿਊ ਤੁਸੀਂ ਸੁਣੋਗੇ ਤਾਂ ਤੂੰ ਮਾੜਾ, ਤੂੰ ਮਾੜਾ, ਤੂੰ ਮਾੜਾ, ਕੋਈ ਮੁੱਦਿਆਂ ਦੀ ਗੱਲ ਹੀ ਨਹੀਂ ਕਰ ਰਿਹਾ ਪੰਜਾਬ 'ਚ। ਮੁੱਦਿਆਂ ਦੀ ਰਾਜਨੀਤੀ ਖਤਮ ਹੋ ਗਈ। ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹਣਾ ਕਿ ਇਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਓਪਨ ਹਾਊਸ ਡਿਬੇਟਸ ਹੁੰਦੀਆਂ ਸੀ, ਜਿੱਥੇ ਸਾਰੇ ਕੈਂਡੀਡੇਟਸ ਆਪਦੀ ਆਪਦੀ ਗੱਲ ਰੱਖਦੇ ਸੀ ਵੀ ਤੁਸੀਂ ਨੌਜਵਾਨੋ ਸਾਨੂੰ ਵੋਟ ਕਿਉਂ ਪਾਓ। ਸਾਨੂੰ ਲਿੰਗਡੋ ਲਾ ਕੇ ਸਾਡੇ ਤੋਂ ਉਹ ਹੱਕ ਵੀ ਖੋਹੇ ਗਏ ਨੇ। ਤਾਂ ਹੀ ਇੱਕ ਜਿਹੜਾ ਇਹ ਦੋ ਹਜ਼ਾਰ ਬਾਰਾਂ ਤੋਂ ਤੇਰਾਂ ਤੋਂ ਬਾਅਦ ਇੱਕ ਚੀਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਿਹਾ। ਪਰ ਤੁਸੀਂ ਦੋ ਨੌਜਵਾਨ ਇੱਥੇ ਬੈਠੇ ਹੋ, ਤੁਸੀਂ ਇਹ ਲੜਾਈ ਵਿੱਢੋ ਕਿ ਉਸੇ ਤਰਜ਼ ਤੇ ਜਿਹੜਾ ਵਿਦਿਆਰਥੀ ਚੋਣਾਂ ਹੁੰਦੀਆਂ ਸੀ, ਕਿਉਂਕਿ ਲਿੰਗਡੋ ਨੇ ਅਜਿਹੇ ਕਾਨੂੰਨ ਸਥਾਪਿਤ ਕਰਤੇ, ਤੁਹਾਡੇ ਤੇ ਸੱਤ ਇਕਵੰਜਾ ਦਾ ਪਰਚਾ ਤਾਂ ਤੁਸੀਂ ਚੋਣ ਨੋਮੀਨੇਸ਼ਨ ਨਹੀਂ ਭਰ ਸਕਦੇ। ਵਿਦਿਆਰਥੀ ਚੋਣਾਂ ਨੂੰ ਲਾਗੂ ਕਰਾਉਣਾ ਪਊਗਾ ਜੇ ਨੌਜਵਾਨੀ ਲੀਡਰਸ਼ਿਪ ਨੂੰ ਤੁਸੀਂ ਨੇ ਅੱਗੇ ਕਰਨਾ। ਮੈਂ ਚਾਹਣਾ ਵੀ ਇੱਕ ਸੌ ਸਤਾਰਾਂ ਬੰਦੇ ਜਿਹੜੇ ਪੰਜਾਬ ਵਿਧਾਨ ਸਭਾ 'ਚ ਬੈਠਦੇ ਨੇ, ਉਹ ਇੱਕ ਚੰਗੀ ਸੋਚ ਵਾਲੇ ਹੋਣ, ਉਹ ਚੰਗੀ ਸੋਚ ਵਾਲੇ ਹੋਣ, ਉਹ ਕੱਲੇ ਕੱਲੇ ਮੁੱਦੇ ਤੇ ਗੱਲ ਕਰਨ, ਨਾ ਕਿ ਹੁਣ ਜਿਵੇਂ ਹੀ ਤੁਸੀਂ ਇਕੱਠੇ ਹੋ ਕੇ ਤੁਰ ਪੈਂਦੇ ਹੋ, ਜਿਹੜਾ ਫੈਸਲਾ ਆ ਜਾਂਦਾ ਕੋਈ ਹਿੰਮਤ ਹੀ ਨਹੀਂ ਕਰਦਾ ਕਿਸੇ ਦੇ ਖਿਲਾਫ ਬੋਲਣ ਦੀ। ਮੈਂ ਧੰਨਵਾਦ ਕਰਦਾ ਕਿਸਾਨ ਜਥੇਬੰਦੀਆਂ ਨਾਲ, ਜਦੋਂ ਧਰਨਾ ਲੱਗਿਆ ਸੀ, ਕੱਲਾ ਦਲਵੀਰ ਸਿੰਘ ਗੋਲਡੀ ਐਮਐਲਏ ਬਿੱਲਾ ਮੇਰੇ ਨਾਲ ਸੀ, ਅਸੀਂ ਪੈਦਲ ਜਦੋਂ ਗਏ, ਸਾਡਾ ਤੁਸੀਂ ਨੇ ਬਹੁਤ ਵਧੀਆ ਤਰੀਕੇ ਨਾਲ, ਕਿਉਂਕਿ ਜਿਹੜਾ ਬੰਦਾ ਸਹੀ ਕੰਮ ਕਰੂਗਾ ਉਹਨੂੰ ਤੁਸੀਂ ਵੀ ਪਛਾਣਦੇ ਹੋ, ਜਿਹੜਾ ਬੰਦਾ ਗਲਤ ਕੰਮ ਕਰੂਗਾ ਉਹਨੂੰ ਸਾਰੇ ਪਛਾਣਦੇ ਨੇ। ਵਿਦਿਆਰਥੀ ਚੋਣਾਂ ਪੰਜਾਬ ਦੇ ਵਿੱਚ ਲਾਗੂ ਹੋਣੀਆਂ ਚਾਹੀਦੀਆਂ ਨੇ। ਜੇ ਪੰਜਾਬ ਯੂਨੀਵਰਸਿਟੀ ਦੇ ਅੰਡਰ ਦੋ ਸੌ ਕਾਲਜ ਆਉਂਦਾ ਨਾ, ਤਾਂ ਕੱਲੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੋਣਾਂ ਹੁੰਦੀਆਂ ਨੇ, ਦੋ ਸੌ ਕਾਲਜ ਦੇ ਵਿੱਚ ਚੋਣਾਂ ਨਹੀਂ ਹੁੰਦੀਆਂ। ਪਟਿਆਲਾ ਯੂਨੀਵਰਸਿਟੀ ਦੇ ਹਾਲਾਤ ਦੇਖ ਲਓ ਅੱਜ ਕੀ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਹਾਲਾਤ ਦੇਖ ਲਓ ਕੀ ਨੇ। ਇੱਥੇ ਜੇ ਕੁਝ ਬਚਿਆ ਹੋਇਆ ਨਾ, ਤਾਂ ਨੌਜਵਾਨ ਵਿਦਿਆਰਥੀ ਸਾਥੀਓ, ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਕਿ ਤੁਹਾਡੇ ਇਕੱਠੇ ਹੋਣ ਕਰਕੇ ਜਿਹੜਾ ਤੁਸੀਂ ਇਹ ਬਚਾ ਪਾ ਰਹੇ ਹੋ। ਨਹੀਂ ਇੱਥੇ ਵੀ ਉਹੀ ਸਿਸਟਮ ਹੋ ਜਾਣਾ ਸੀ, ਨਹੀਂ ਇੱਥੇ ਵੀ ਉਹੀ ਸਿਸਟਮ ਹੋ ਜਾਣਾ ਸੀ।
ਅੱਜ ਪਟਿਆਲਾ ਯੂਨੀਵਰਸਿਟੀ ਪੈਸਿਆਂ ਕੰਨੀਓਂ ਤਰਸ ਰਹੀ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅਸੀਂ ਫ੍ਰੀ ਆਟਾ ਦਾਲ ਸਕੀਮ ਦੇ ਰਹੇ ਹਾਂ, ਬੀਬੀਆਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਏ ਅਨਾਉਂਸ ਕਰਨ ਦੇ ਰਹੇ ਹਾਂ, ਪਰ ਮੈਨੂੰ ਇੱਕ ਵੀ ਕੋਈ ਇਹੋ ਜਿਹੀ ਚੀਜ਼ ਦਿਖਾਈ ਜਾਵੇ ਜਿਹੜੀ ਅਸੀਂ ਨੇ ਗੱਲ ਕਰੀ ਹੋਵੇ ਵੀ ਇਹ ਰਿਸਰਚ ਨਾਲ ਆਹ ਨੌਜਵਾਨ ਅੱਗੇ ਆ ਸਕਦੇ ਨੇ, ਇਹ ਰਿਸਰਚ ਦੇ ਉੱਤੇ ਪੰਜਾਬ ਗਵਰਨਮੈਂਟ ਇੰਨੇ ਪੈਸੇ ਦਿੰਦੀ ਆ ਫਲਾਣੀ ਯੂਨੀਵਰਸਿਟੀ ਨੂੰ ਜਾਂ ਫਲਾਣੇ ਕਾਲਜ ਨੂੰ। ਕਿਉਂ ਨਹੀਂ ਦਿੰਦੇ? ਕਿਉਂ ਨਹੀਂ ਲੜਾਈ ਲੜੀ ਜਾਂਦੀ? ਉੱਥੇ ਵਿਦਿਆਰਥੀ ਚੋਣਾਂ ਬੰਦ ਹੀ ਇਸੇ ਕਰਕੇ ਕਰੀਆਂ ਗਈਆਂ ਨੇ, ਕਿਉਂਕਿ ਜਦੋਂ ਆਪਣੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਦਾ ਬਹਾਨਾ ਲਾ ਕੇ ਸਾਰੀਆਂ ਚੋਣਾਂ ਬੰਦ ਹੋ ਗਈਆਂ ਸੀ। ਸਾਰੀਆਂ ਚੋਣਾਂ ਅੱਜ ਲਾਗੂ ਨੇ। ਮੈਂਬਰ ਪਾਰਲੀਮੈਂਟ ਦੀ ਚੋਣ ਹੁੰਦੀ ਆ, ਐਮਐਲਏ ਦੀ ਚੋਣ ਹੁੰਦੀ ਆ, ਸਰਪੰਚੀ ਤੱਕ ਦੀ ਚੋਣ ਹੁੰਦੀ ਆ। ਸਿਰਫ ਇੱਕੋ ਇੱਕ ਚੋਣ ਆ ਜਿਹੜੀ ਬੰਦ ਕਰੀ ਗਈ ਆ, ਉਹ ਆ ਵਿਦਿਆਰਥੀ ਚੋਣ। ਵਿਦਿਆਰਥੀਆਂ ਤੋਂ ਕਿਉਂ ਡਰ ਲੱਗਦਾ? ਕਿਉਂਕਿ ਵਿਦਿਆਰਥੀ ਆਪਦੇ ਹੱਕ ਮੰਗਣਗੇ। ਵਿਦਿਆਰਥੀ ਇੱਥੇ ਵਾਂਗੂ ਇਕੱਠੇ ਹੋ ਕੇ ਲੜਾਈ ਲੜਨਾ ਜਾਣਦੇ ਨੇ, ਇਹ ਜਾਣਦੇ ਨੇ ਆਪਦੇ ਹੱਕਾਂ ਲਈ ਲੜਨਾ। ਤਾਂ ਇੱਕ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਜਦੋਂ ਤੁਸੀਂ ਸੈਨੇਟ ਤੋਂ ਇਹ ਗੁਰੂ ਮਹਾਰਾਜ ਭਲੀ ਕਰਨ ਵੀ ਆਪਾਂ ਜਲਦੀ ਜਿੱਤ ਕੇ ਜਿਹੜਾ ਇੱਥੋਂ ਪੰਜਾਬ ਦੇ ਵਿੱਚ ਵੜਨਾ, ਤੇ ਉਸ ਤੋਂ ਬਾਅਦ ਸਾਰੇ ਜਾਣੇ ਆਪਦੀਆਂ ਆਪਦੀਆਂ ਇੰਟਰਵਿਊਆਂ ਦੇ ਵਿੱਚ ਇਹ ਗੱਲ ਕਰਿਆ ਕਰੋ ਵੀ ਜਿੱਥੇ ਹਰ ਇੱਕ ਬੰਦੇ ਨੂੰ ਹੱਕ ਆ ਤੇ ਉੱਥੇ ਵਿਦਿਆਰਥੀਆਂ ਨੂੰ ਵੀ ਹੱਕ ਆ। ਜਦੋਂ ਕੱਲੇ ਕੱਲੇ ਕਾਲਜ ਦੇ ਵਿੱਚ ਇਲੈਕਟਡ ਪ੍ਰੈਜ਼ੀਡੈਂਟ ਹੋਣਗੇ ਤਾਂ ਉਹ ਆਪਦੀ ਗੱਲ ਸਾਰੇ ਇਹਨਾਂ ਦੇ ਸਾਹਮਣੇ ਮੈਂਡੇਟਰੀ ਹੋਵੇ ਵੀ ਤਿੰਨ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ ਮੁੱਖ ਮੰਤਰੀ ਤੇ ਯੂਥ ਅਫੇਅਰ ਮਿਨਿਸਟਰ ਨੌਜਵਾਨਾਂ ਨਾਲ ਬੈਠ ਕੇ ਗੱਲ ਕਰੇ, ਤਾਂ ਸਾਡੇ ਨੌਜਵਾਨ ਜਦੋਂ ਆਪਦੀਆਂ ਪਾਲਿਸੀਆਂ ਬਣਾਉਣਾ ਜਾਣਗੇ ਤਾਂ ਕਿਸੇ ਨੌਜਵਾਨ ਨੂੰ ਰੋਜ਼ੀ ਰੋਟੀ ਲਈ ਵਿਦੇਸ਼ਾਂ 'ਚ ਧੱਕੇ ਨਹੀਂ ਖਾਣੇ ਪੈਣੇ। ਆਪਦੀ ਪਾਲਿਸੀ ਇੱਥੇ ਪੰਜਾਬ ਦੇ ਨੌਜਵਾਨ ਖੁਦ ਬਣਾ ਸਕਦੇ ਨੇ। ਇਹ ਕੱਲਾ ਮੈਂ ਇੱਥੇ ਖੜ ਕੇ ਗੱਲ ਨਹੀਂ ਕਰ ਰਿਹਾ, ਮੇਰੀਆਂ ਜਿੰਨੀਆਂ ਇੰਟਰਵਿਊਜ਼ ਨੇ ਪੁਰਾਣੀਆਂ ਕੱਢ ਕੇ ਦੇਖ ਲਿਓ, ਮੈਂ ਹਮੇਸ਼ਾ ਇਸੇ ਚੀਜ਼ ਦੇ ਉੱਤੇ ਜ਼ੋਰ ਦਿੰਦਾ, ਕਿਉਂਕਿ ਮੇਰਾ ਤਾਂ ਕੋਈ ਰਾਜਨੀਤਿਕ ਪਿਛੋਕੜ ਹੀ ਨਹੀਂ। ਮੈਂ ਤਾਂ ਜੇ ਯੂਨੀਵਰਸਿਟੀ ਨੇ ਮੈਨੂੰ ਮਾੜਾ ਮੋਟਾ ਮੇਰੇ ਨਾਂ ਦੇ ਨਾਲ ਲੱਗੀ ਤਾਂ ਕਿਤੇ ਜਾ ਕੇ ਮੈਂ ਪਾਰਟੀਆਂ ਦੇ ਅੱਖਾਂ ਦੇ ਵਿੱਚ ਆਇਆ, ਤਾਂ ਮੈਂ ਕਿਤੇ ਜਾ ਕੇ ਅੱਗੇ ਇਲੈਕਸ਼ਨ ਲੜ ਸਕਿਆ, ਤਾਂ ਮੈਂ ਇਲੈਕਸ਼ਨ ਲੜ ਸਕਿਆ। ਕਿੰਨੇ ਹੀ ਗੋਲਡੀ ਇਹੋ ਜਿਹੇ ਹੋਣਗੇ ਜਿਹੜੇ ਬਹੁਤ ਹੀ ਕਾਬਿਲ ਨੇ, ਪਰ ਉਹਨਾਂ ਨੂੰ ਕਦੇ ਸੱਤਾ ਚ ਆਉਣ ਦਾ ਮੌਕਾ ਨਹੀਂ ਮਿਲਿਆ, ਉਹਨਾਂ ਨੂੰ ਆਪਦੇ ਟੈਲੈਂਟ ਦਿਖਾਉਣ ਦਾ ਮੌਕਾ ਹੀ ਨਹੀਂ ਮਿਲਿਆ। ਕੀ ਪਟਿਆਲਾ ਯੂਨੀਵਰਸਿਟੀ ਦੇ ਵਿੱਚੋਂ ਨੌਜਵਾਨ ਪੜ੍ਹ ਕੇ ਬਾਹਰ ਨਹੀਂ ਨਿਕਲਦੇ ਹੋਣੇ? ਕਿ ਉਹਨਾਂ ਦੇ ਵਿੱਚ ਮੈਨੂੰ ਦੱਸੋ, ਯੂਨੀਵਰਸਿਟੀਆਂ ਹੀ ਨੇ, ਕਾਲਜਿਸ ਹੀ ਨੇ ਜਿਹੜੇ ਆਪਾਂ ਨੂੰ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਆਪਣੀ ਉਂਗਲੀ ਫੜਦੀਆਂ ਨੇ। ਤੇ ਉੱਥੋਂ ਰਾਜਨੀਤਿਕ ਦੇਖੋ, ਚਲਾਉਣਾ ਸਾਰੀ ਸਟੇਟ ਨੂੰ, ਭਾਰਤ ਨੂੰ ਚਲਾਉਣਾ ਕਿਹਨੇ ਆ? ਸਰਕਾਰ ਨੇ, ਸਰਕਾਰ ਦੇ ਨੁਮਾਇੰਦਿਆਂ ਨੇ, ਜਿਹੜੀ ਵੀ ਸਰਕਾਰ ਚੁਣਦੇ ਆ। ਤਾਂ ਆਪਾਂ ਕਿਉਂ ਨਹੀਂ ਕੋਸ਼ਿਸ਼ ਕਰਦੇ ਵੀ ਨੁਮਾਇੰਦੇ ਹੀ ਇੰਨੇ ਜ਼ਬਰਦਸਤ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਪਹੁੰਚਣ ਕਿ ਆਪਾਂ ਨੂੰ ਜ਼ਰੂਰਤ ਨਾ ਪਵੇ ਫਿਰ ਇਹ ਦਰੀਆਂ ਵਿਛਾ ਕੇ ਧਰਨੇ ਲਾਉਣ ਦੀ।
ਆਪਸ ਚ ਪਾਟੋ ਧਾੜ ਨਾ ਹੋਵੇ, ਆਪਸ ਚ ਸਿਰ ਜੋੜ ਕੇ ਲੜੀਏ। ਜਿਹੜੀ ਗੱਲ ਗਲਤ ਆ, ਗਲਤ ਆ, ਜਿਹੜੀ ਗੱਲ ਸਹੀ ਆ, ਸਹੀ ਆ। ਗੁਰੂ ਸਾਹਿਬ ਦਾ ਵੀ ਸਾਨੂੰ ਇਹੀ ਫਰਮਾਨ ਆ। ਤੇ ਮੈਂ ਬਿਲਕੁਲ ਗੁਰੇਜ਼ ਨਹੀਂ ਕਰੂੰਗਾ ਇਹ ਕਹਿਣ ਤੇ, ਚਾਹੇ ਕਿਸਾਨ ਜਥੇਬੰਦੀਆਂ ਨੇ, ਚਾਹੇ ਵਿਦਿਆਰਥੀ ਜਥੇਬੰਦੀਆਂ ਨੇ, ਚਾਹੇ ਪੋਲੀਟੀਕਲ ਪਾਰਟੀਆਂ ਨੇ, ਹੱਥ ਜੋੜ ਕੇ ਬੇਨਤੀ ਕਰਦਾ, ਕੁਝ ਮੁੱਦੇ ਅਜਿਹੇ ਹੁੰਦੇ ਨੇ ਜਿੱਥੇ ਸਿਰ ਜੋੜਨ ਦੀ ਲੋੜ ਪੈਂਦੀ ਆ, ਜਿੱਥੇ ਉਹ ਸਾਰਿਆਂ ਦਾ ਸਾਂਝਾ ਮੁੱਦਾ ਹੁੰਦਾ। ਮੈਂ ਤਾਂ ਸੈਨੇਟ ਇਲੈਕਸ਼ਨ ਲੜਨੀ ਨਹੀਂ ਬਾਈ, ਤੁਸੀਂ ਨੇ ਨਹੀਂ ਸੈਨੇਟ ਇਲੈਕਸ਼ਨ ਲੜਨੀ ਮੈਨੂੰ ਲੱਗਦਾ। ਆ ਕਿਸਾਨ ਜਥੇਬੰਦੀ ਬਾਈ ਬਾਈ ਤੁਸੀਂ ਨੇ ਨਹੀਂ ਲੜਨੀ, ਅੰਕਲ ਤੁਸੀਂ ਨੇ ਨਹੀਂ ਲੜਨੀ ਹੋਣੀ, ਮੈਨੂੰ ਲੱਗਦਾ ਆਪਾਂ ਨੇ ਤਾਂ ਨਹੀਂ ਲੜਨੀ ਸੈਨੇਟ ਇਲੈਕਸ਼ਨ। ਪਰ ਆਪਾਂ ਇੱਕ ਡੈਮੋਕ੍ਰੇਸੀ ਤੇ ਜੋ ਹਮਲਾ ਹੋ ਰਿਹਾ, ਜੋ ਸਾਡੀ ਆਜ਼ਾਦੀ ਤੇ ਹਮਲਾ ਹੋ ਰਿਹਾ, ਆਪਾਂ ਉਸ ਦੇ ਖਿਲਾਫ ਖੜੇ ਹਾਂ। ਇਹ ਕੱਲੀ ਸੈਨੇਟ ਚੋਣ ਨਹੀਂ, ਜੇ ਆਪਾਂ ਗੱਲ ਕਰੀਏ, ਆ ਜਨਰਲ ਸਕੱਤਰ ਸਾਡਾ ਇੱਥੇ ਬੈਠਿਆ ਸੀਗਾ ਲਗਾਤਾਰ। ਇਹ ਕੀ ਕਰ ਰਹੇ ਨੇ ਬਜ਼ੁਰਗੋ? ਜਦੋਂ ਤੁਸੀਂ ਐਡਮਿਸ਼ਨ ਲੈਣੀ ਆ, ਉਹਦੇ ਨਾਲ ਇੱਕ ਫਾਰਮ ਭਰਾਇਆ ਜਾਂਦਾ, ਇੱਕ ਐਫੀਡੇਵਿਟ ਲਿਆ ਜਾਂਦਾ ਤੁਹਾਡੇ ਤੋਂ ਵੀ ਮੈਂ ਕੋਈ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਨਹੀਂ ਹੋਊਂਗਾ। ਫਿਰ ਆਪਾਂ ਆਜ਼ਾਦ ਕਿਵੇਂ ਰਹਿ ਗਏ? ਜੇ ਤੁਸੀਂ ਫਰੀਡਮ ਆਫ ਸਪੀਚ ਹੀ ਹੈ ਨਹੀਂ ਤੁਹਾਨੂੰ, ਤੁਸੀਂ ਆਪਦੀ ਗੱਲ ਹੀ ਨਹੀਂ ਕੋਈ ਰੱਖ ਸਕਦੇ, ਜੇ ਤੁਹਾਡੇ ਨਾਲ ਕੋਈ ਧੱਕਾ ਹੁੰਦਾ ਤੁਸੀਂ ਕੋਈ ਧਰਨਾ ਹੀ ਨਹੀਂ ਲਾ ਸਕਦੇ, ਫੇਰ ਆਪਾਂ ਕਿਹੜੇ ਆਜ਼ਾਦ ਦੇਸ਼ ਦੇ ਵਾਸੀ ਆ ਬਈ? ਤੇ ਉੱਥੋਂ ਇਹ ਸ਼ੁਰੂਆਤ ਹੋਈ। ਮੈਂ ਵਧਾਈ ਦਾ ਤੁਹਾਨੂੰ ਸਾਰਿਆਂ ਨੂੰ, ਨੌਜਵਾਨਾਂ ਨੂੰ ਸਿਹਰਾ ਦਿੰਨਾ ਕਿ ਤੁਸੀਂ ਇਹ ਲੜਾਈ ਜਿੱਤੀ। ਪਰ ਉਸ ਤੋਂ ਬਾਅਦ ਤੁਹਾਡੇ ਰੋਹ ਅੱਗੇ ਸੈਨੇਟ ਦੀ ਜਿਹੜੇ ਨੋਟੀਫਿਕੇਸ਼ਨ ਆ ਉਹ ਵੀ ਰੱਦ ਹੋਇਆ। ਪਰ ਗੱਲ ਤਾਂ ਇਹ ਆ ਵੀ ਵਾਕਈ ਇਹ ਗੱਲਾਂ ਨੇ ਵੀ ਆਪਾਂ ਨੂੰ ਕਦੇ ਕੋਈ ਇਹੀ ਚੀਜ਼ ਦੇ ਦਿੰਦੇ ਨੇ ਵੀ ਆਪਾਂ ਉਹਦੇ ਪਿੱਛੇ ਲੜਦੇ ਫਿਰੀ ਜਾਂਦੇ ਆ, ਫਿਰ ਦੂਸਰਾ ਇਹੋ ਜਿਹਾ ਮੁੱਦਾ ਦੇ ਦਿੰਦੇ ਨੇ, ਆਪਾਂ ਉਹਦੇ ਪਿੱਛੇ ਲੜਦੇ ਫਿਰੀ ਜਾਂਦੇ ਆ। ਉਹ ਤੇ ਸਾਨੂੰ ਆਹ ਸਟੂਡੈਂਟ ਪੜ੍ਹਨਗੇ ਕਦੋਂ? ਆਪਾਂ ਆਪਦੀ ਭਲਾਈ ਬਾਰੇ ਸੋਚਾਂਗੇ ਕਦੋਂ? ਕੀ ਅਸੀਂ ਸਿਰਫ ਧਰਨੇ ਪ੍ਰਦਰਸ਼ਨਾਂ ਲਈ ਆ? ਕੀ ਅਸੀਂ ਹਮੇਸ਼ਾ ਧਰਨੇ ਪ੍ਰਦਰਸ਼ਨ ਹੀ ਲਾਈ ਜਾਵਾਂਗੇ? ਕਦੋਂ ਜਿਹੜਾ ਜਿਵੇਂ ਆਪਾਂ ਜਿਹੜੀਆਂ ਗੱਲਾਂ ਤੇ ਸਰਕਾਰਾਂ ਨੂੰ ਲੜਨਾ ਚਾਹੀਦਾ, ਉਹ ਗੱਲਾਂ ਤੇ ਤੁਸੀਂ ਲੜ ਰਹੇ ਹੋ। ਬਹੁਤ ਬਹੁਤ ਮੁਬਾਰਕ ਤੁਹਾਨੂੰ ਸਾਰਿਆਂ ਨੂੰ ਜਿਹੜੇ ਵੀ ਇਸ ਧਰਤੀ ਤੇ ਇਸ ਜਗ੍ਹਾ ਤੇ ਤੁਸੀਂ ਬੈਠੇ ਹੋ। ਇਹ ਕਿਉਂਕਿ ਮੈਂ ਪਹਿਲਾਂ ਵੀ ਕਿਹਾ, ਤੇਈ ਸਾਲ ਤਾਂ ਮੈਨੂੰ ਹੋ ਗਏ ਇਹੀ ਦਰਖਤਾਂ ਦੇ ਹੇਠਾਂ ਲੜਦੇ ਆ। ਆਹ ਵੀਸੀ ਆਫਿਸ ਦਾ ਗੇਟ ਹੁੰਦਾ ਸੀ ਪਹਿਲਾਂ, ਕਿਉਂ ਸਿਮਰਨ ਯਾਦ ਆ ਤੈਨੂੰ? ਇਹ ਹੁਣ ਬੰਦ ਕਰ ਦਿੱਤਾ ਗਿਆ। ਪਹਿਲਾਂ ਅਸੀਂ ਉਰੇ ਧਰਨੇ ਲਾਉਂਦੇ ਸੀ, ਅਸੀਂ ਅੰਦਰ ਜਾ ਕੇ ਗੱਲ ਕਰਦੇ ਸੀ, ਸਾਡੀ ਸੁਣਵਾਈ ਹੁੰਦੀ ਸੀ, ਸਾਡੀ ਸੁਣਵਾਈ ਹੁੰਦੀ ਸੀ। ਜਦੋਂ ਦੀ ਲਿੰਗਡੋ ਲੱਗੀ, ਸਾਡੀ ਸੁਣਵਾਈ ਹੋਣੀ ਬੰਦ ਹੋ ਗਈ। ਤਾਂ ਨੌਜਵਾਨਾਂ ਨੂੰ ਜਿਹੜੇ ਐਤਕੀ ਤੁਸੀਂ ਬਹੁਤ ਸੋਹਣਾ ਲੜੇ ਹੋ ਸਾਰੇ ਮੁੱਦਿਆਂ ਤੇ, ਤੇ ਤੁਸੀਂ ਇਸੇ ਤਰੀਕੇ ਨਾਲ ਲੜਦੇ ਰਹੋ। ਅਸੀਂ ਜਿੰਨੇ ਜੋਗੇ ਹੈਗੇ ਆ ਤੁਹਾਡੇ ਨਾਲ ਹਾਜ਼ਰ ਹਾਂ, ਜਿੱਥੇ ਵੀ ਤੁਸੀਂ ਕਹੋਗੇ। ਪਰ ਸਿੱਖਿਆ ਦੇ ਉੱਤੇ ਮੈਨੂੰ ਲੱਗਦਾ ਆਪਾਂ ਨੂੰ ਬਹੁਤ ਕੰਮ ਕਰਨ ਦੀ ਜ਼ਰੂਰਤ।